ਪਟਿਆਲਾ ਦੇ ਆਨੰਦਨਗਰ ਵਿਖੇ ਰਹਿਣ ਵਾਲੇ ਕਾਕੂ ਨਾਮ ਦੇ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਹੋਈ ਮੌਤ ਦੱਸ ਦਈਏ ਕਿ ਕਾਕੂ ਚੰਡੀਗੜ੍ਹ ਵਿੱਚ ਕੇਅਰ ਟੇਕਰ ਦਾ ਕੰਮ ਕਰਦਾ ਸੀ ਅਤੇ ਬੀਤੇ ਦਿਨ ਘਰ ਤੋਂ ਆਪਣੇ ਦੋਸਤਾਂ ਦੇ ਨਾਲ ਦਵਾਈ ਲੈਣ ਲਈ ਨਿਕਲਿਆ ਸੀ ਜਿਸ ਤੋਂ ਬਾਅਦ ਪੂਰੀ ਰਾਤ ਉਹ ਘਰ ਵਾਪਸ ਨਹੀਂ ਆਇਆ ਪਰਿਵਾਰ ਵਾਲਿਆਂ ਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਅਤੇ ਫੋਨ ਤੇ ਸੰਪਰਕ ਕਰਨ ਦੀ ਵੀ ਕਈ ਵਾਰ ਕੋਸ਼ਿਸ਼ ਕੀਤੀ ਜਿਸ ਤੋਂ ਬਾਅਦ ਕਾਕੂ ਦਾ ਕੁਝ ਵੀ ਨਹੀਂ ਪਤਾ ਲੱਗਿਆ ਅੱਜ ਤੇਰੇ ਮੁਹੱਲਾ ਵਾਸੀਆਂ ਨੇ ਉਸਦੇ ਪਰਿਵਾਰ ਨੂੰ ਸੂਚਿਤ ਕੀਤਾ ਜੀ ਤੋਂ ਬਾਅਦ ਪਰਿਵਾਰ ਵੱਲੋਂ ਕਾਕੂ ਦੀ ਮ੍ਰਿਤਕ ਤੱਕ ਦੇਹ ਬ੍ਰਾਹਮਤ ਕੀਤੀ ਗਈ। ਪਰਿਵਾਰ ਵਾਲਿਆਂ ਨੇ ਕਾਕੂ ਦੇ ਕਤਲ ਦੀ ਸ਼ੰਕਾ ਦਿਟਾਈ ਹੈ। ਉਕਤ ਨੌਜਵਾਨ ਦਾ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ। ਮੇਰਾ ਭਾਈ ਲੱਗਦਾ ਸੀਗਾ ਉਹ ਤੇ ਸਾਨੂੰ ਨਹੀਂ ਪਤਾ ਵੀ ਖਾ ਉਹਦੇ ਨਾਲ ਹੋਇਆ ਕਿ ਆ ਕੀ ਨਹੀਂ ਹੋਇਆ ਉਹ ਤਾਂ ਕਰੋ ਇਹ ਕਹਿ ਕੇ ਕਿਹਾ ਸੀ ਵੀ ਮੈਂ ਬਿਮਾਰ ਆ ਉਹ ਬਿਮਾਰ ਸੀਗਾ ਦਵਾਈ ਲੈਣ ਲਈ ਗਿਆ ਸੀਗਾ। ਕੱਥੇ ਚੇਵਲ ਦਾ ਨਿਕਰਾ ਹੋਇਆ ਜਬੇ ਦੋਸਤ ਨਾਲ ਦਵਾਈ ਲੈਣ ਲਈ ਤਾਂ ਵੀ ਉਹ ਸਾਰੇ ਦਾ ਫੋਨ ਕਰੀ ਗਏ ਕਿ ਹਾਉ ਆਇਆ ਨਹੀਂ ਨਾਉਣੇ ਫੋਨ ਚੱਕਿਆ ਨਾ ਉਹਦੇ ਨੋਸ ਤੇ ਫੋਨ ਚੱਕਿਆ ਸਾਰੇ ਦਾ ਫੋਨ ਕਰੀ ਗਏ ਸਾਨੂੰ ਐਵੇਂ ਲੱਗਿਆ ਕਿ ਤੇ ਚਲਾ ਗਿਆ ਹੋਣੇ ਘੁੰਮਣ ਫਿਰਣ ਦੂਰ ਦੇ ਮੁੰਡੇ ਨਾਲ ਚਲਾ ਗਿਆ ਹੋਣੇ ਕਿਤੇ ਪਰ ਤਾਂ ਵੀ ਉਹਨੇ ਫੋਨ ਨਹੀਂ ਚੱਕਿਆ ਦੋਨਾਂ ਜਣਿਆਂ ਨੇ ਨਾ ਉਹਨੇ ਚੱਕਿਆ ਨਾ ਉਹ ਦੋਸਤ ਨੇ ਫੋਨ ਚੱਕਿਆ ਫਿਰ ਸਾਨੂੰ ਸਵੇਰੇ ਪਤਾ ਲੱਗਿਆ ਸਾਡੇ ਘਰ ਤੇ ਆਲਾ ਤੇ ਦੋ ਜਣੇ ਆਏ ਸੀਗੇ ਉਹ ਕਹਿੰਦੇ ਕਿ ਛੋਟਾ ਮੁੰਡਾ ਉੱਥੇ ਆ ਕਿਰਿਆ ਹੋਇਆ ਕਿ ਐਕਸੀਡੈਂਟ ਹੋਇਆ ਸ਼ਾਇਦ ਉਹਦਾ ਵੀ ਫਿਰ ਜਦੋਂ ਤੁਸੀਂ ਉੱਥੇ ਜਾਏ ਤਾਂ ਫਿਰ ਸਾਨੂੰ ਉਹ ਤੋਂ ਦੇਖਿਆ ਵੀ ਉਹਦਾ ਐਕਸੀਡੈਂਟ ਨਹੀਂ ਉਹਦਾ ਮਰਡਰ ਹੋਇਆ ਸੀ ਗਲੇ ਤੇ ਕੱਟ ਵਗੈਰਾ ਸੀਗੇ ਨਿਸ਼ਾਨ ਸੀ ਪੂਰਾ ਮਿੱਲਾ ਹੋਇਆ ਸੀ ਅੱਕੜਿਆ ਹੋਇਆ ਸੀ ਸ਼ਾਇਦ ਰਾਤ ਦੀ ਹੋਈ ਹੋਵੇ ਜੋ ਵੀ ਤੀਨ ਹੋਇਆ ਰਾਤ ਦਾ ਹੋਇਆ ਹਾਂਜੀ ਚਾਕੂ ਦੇ ਨਿਸ਼ਾਨ ਸੀਗੇ ਗਲਾ ਦੱਬਿਆ ਹੋਇਆ ਸੀ ਨੀਲ ਪਏ ਹੋਏ ਸੀ ਹੱਥ ਦੇ ਨਿਸ਼ਾਨ ਸੀ ਗਲੇ ਤੇ ਹਾਂਜੀ ਹਾਂਜੀ 3 ਮਹੀਨੇ ਪਹਿਲਾਂ ਹੀ ਹੋਇਆ ਬਰਾਲੂ 14 April ਨੂੰ ਜਿਹੜਾ ਮੁੰਡਾ ਨਾਲ ਲੇ ਕੇ ਕਿੱਥੇ ਆਇਆ ਹੋਰੀ ਆ ਉਹ ਸਵੇਰੀ ਆਇਆ ਉੱਥੇ ਪਹੁੰਚਿਆ ਉਹ ਤੇ ਅਸਾਂ ਨੇ ਉਹ ਤੋਂ ਪੁੱਛਿਆ ਵੀ ਹਾਂ ਉਹ ਕਿੱਥੇ ਵੀ ਉਹਨੇ ਕਿੱਥੇ ਛੱਡਿਆ ਸੀਗਾ ਉਹਨੂੰ ਕਾਕੂ ਨੂੰ ਪਟੋ ਕਹਿੰਦਾ ਵੀ ਮੈਨੂੰ 7.5 7.5 ਪੌਣੇ 7 ਛੱਡ ਗਿਆ ਸੀ ਸ਼ਾਮ ਨੂੰ ਪੌਣੇ 9 ਨੰਬਰ ਗਲੀ ਦੇ ਮੋੜ ਤੇ ਵੀ ਘਰੇ ਨਹੀਂ ਛੱਡਣ ਆਇਆ ਫਿਰ ਉਹਨੂੰ ਪੁੱਛਿਆ ਵੀ ਵੀ ਘਰੇ ਕਿਉਂ ਨਹੀਂ ਛੱਡਣ ਆਇਆ ਪਰ ਉਹ ਕਹਿੰਦਾ ਵੀ ਮੈਂ ਮੋੜ ਤੇ ਹੀ ਛੱਡ ਕੇ ਚਲਾ ਗਿਆ ਸੀ ਠੀਕ ਹੈ ਨਾ ਚਲਦੇ ਹਾਂ ਪ੍ਰਸ਼ਾਸਨ ਨਾਲ ਕੀ ਗੱਲ ਚਲਦੀ ਹੈ ਸਾਨੂੰ ਤਾਂ ਹੀ ਇਹਦੇ ਲੈ ਕੇ ਤਾਂ ਉਹੀ ਗਿਆ ਤੀਗਾ ਸਾਨੂੰ ਇਹ ਆ ਵੀ ਜੋ ਵੀ ਹੋਇਆ ਜਿਵੇਂ ਵੀ ਹੋਇਆ ਮੇਰੇ ਭਰਾ ਨਾਲ ਵੀ ਜਿਹੜੇ ਨੇ ਵੀ ਇਹ ਸੀਨ ਕਰਿਆ ਮਰਡਰ ਕਰਿਆ ਜਾਂ ਕੁਝ ਵੀ ਕਰਿਆ ਵੀ ਉਹਨਾਂ ਨੂੰ ਕੜਿਆ ਜਾਵੇ ਪਤਾ ਲੱਗੇ ਵੀ ਹਾਕ ਕਿਨੇ ਕਰਿਆ ਕਿਨੇ ਨਹੀਂ ਕਰਿਆ ਕਿ ਨਮਣੀ ਨਿਰਮਲਾ ਬੀਬੀ ਕੀ ਗੱਲ ਹੈ ਜਿਹੜੇ ਬੇਟੀ ਨਾਲ ਦੇ ਚਾਹੀਏ ਕਿਵੇਂ ਹੋ ਗਈ ਨਾ ਸੈਤੋਂ ਤੇ ਤਾਂ ਘਰ ਤੋਂ ਤਾਂ ਦਵਾਈ ਦੁਆਣ ਲੈਣ ਗਿਆ ਹੈਗਾ ਉਹ ਉਹ ਮੁੰਡਾ ਸੀਗਾ ਜਿਹੜਾ ਆਇਆ ਸੀਗਾ ਮੋਹਨ ਲੈ ਗਿਆ ਉਰੇ ਤੇ ਉਹਨੂੰ ਮੋਟਰਸਾਈਕਲ ਤੇ ਗਏ ਆ ਦੋਨੇ ਜਣੇ ਉਸ ਤੋਂ ਬਾਅਦ ਇਹ ਘਰ ਨਹੀਂ ਆਏ ਦੋਨੇ ਅਸੀਂ ਸਾਰੀ ਰਾਤ ਇਹਨਾਂ ਨੂੰ ਫੋਨ ਕਰੀ ਗਏ ਵੀ ਕਿੱਥੇ ਹੋ ਦੋਨਾਂ ਨੇ ਕਿਸੇ ਨੇ ਨਹੀਂ ਫੋਨ ਚੱਕਿਆ ਸਾਡਾ ਪਹਿਲੇ ਤਾਂ ਉਹ ਘਰੇ ਛੱਡ ਕੇ ਜਾਂਦਾ ਸੀ ਜਾਂ ਪਾਣੀ ਹਾਂਜੀ ਕਿਹਦੇ ਵਾਰੀ ਗੱਲ ਤੁਹਾਨੂੰ ਕਿਦੋਂ ਪਤਾ ਚੱਲਿਆ ਸਾਨੂੰ ਸਵੇਰੇ ਪਤਾ ਲੱਗਿਆ ਉਹ ਕਿਹੜੀ ਗੱਲ ਸੀ ਕਿ ਮਟਰ ਕੋਲ ਦਾ ਇਹ ਤਾਂ ਜੀ ਉੱਥੇ ਪਿਆ ਸੀਗਾ ਦਾਦੀ ਉਰਾਂ ਗਈ ਸੀ ਇਹਨਾਂ ਨੇ ਦੇਖਿਆ ਮੈਂ ਨਹੀਂ ਗਈ ਦਾਦੀ ਗਈ ਹੋਈ ਸੀ ਤੂੰ ਦੇਖਿਆ ਸੀ ਇਹ ਜਿਸ ਤਰ੍ਹਾਂ ਲੜਾਈ ਵਗੈਰਾ ਸੀ ਨਹੀਂ ਲੜਾਈ ਤਾਂ ਉਹ ਕਿਸੇ ਨਾਲ ਨਹੀਂ ਸੀ ਲੜਾਈ ਤਾਂ ਕਿਸੇ ਨਾਲ ਨਹੀਂ ਸੀ ਉਹਦੀ ਕੋਈ ਲਾਕ ਡਾਟ ਵੀ ਨਹੀਂ ਸੀ ਕੋਈ ਐ ਹੈ ਜੀ ਉਹ ਖੜੇ ਬੈਠੇ ਉਹਦੇ ਕਿਸੇ ਨੂੰ ਬੋਲਦਾ ਵੀ ਨਹੀਂ ਸੀ ਫਿਰ ਉਹ ਜੀ ਕੈਟ ਕਰਦਾ ਚੰਡੀਗੜ੍ਹ ਉਹ ਕੀ ਕਹਣਾ ਹੈ ਹਾਂ ਜੀ ਪ੍ਰਸ਼ਾਸਨ ਲੋਕੀ ਕਹਿੰਦਾ ਜਾਂਦੇ ਹੋ ਕੋਈ ਹੰਗਾਮ ਨਹੀਂ ਕਰਨਾ ਜਾਂਦਾ ਮੰਗ ਮੰਗਦਾ ਸੀ ਇਹੀ ਚਾਹੁੰਦੇ ਆ ਵੀ ਜਿਸ ਤਰ੍ਹਾਂ ਸਾਡੇ ਬੇਟੇ ਨਾਲ ਹੋਇਆ ਸਾਨੂੰ ਵੀ ਇਨਸਾਫ ਚਾਹੀਦਾ ਸੀ ਸਿਰ ਸੇ ਖੂਨ ਨਿਕਲ ਰਹਾ ਸੀ ਮੂੰਹ ਸੇ ਖੂਨ ਨਿਕਲ ਰਹਾ ਸੀ ਅਤੇ ਸਾਰੇ ਨਿਸ਼ਾਨ ਪੈ ਸੀ ਉਸਕੇ ਕਾਲੇ ਕਾਲੇ ਨਿਸ਼ਾਨ ਪੈ ਗਏ ਸੀ ਉਸਕੇ ਨੀਲੇ ਸੇ ਨੀਲੇ ਨੀਲੇ ਹੋ ਗਏ ਸੀ ਤਾਂ ਉਹ ਕੀ ਕਮ ਹੈ ਹਾਂ ਉਸ ਸਮੇਂ ਜਾਣ ਨੂੰ ਨਹੀਂ ਸੀ ਕਿੱਡੀ ਜਗ੍ਹਾ ਮਿਲਿਆ ਉਹ ਮਿਲਦੀ ਕਿੱਡੀ ਜਗ੍ਹਾ ਪੈਸ ਕੇ ਆ ਪੁਰਾਣਾ ਠੇਕਾ ਛੋੜ ਕੇ ਆਏ ਸਿੱਧੇ ਹੀ ਪਰਸ ਚੁੰਗੀ ਕੇ ਜਿਹੜੇ ਸੜਕ ਜਾਵੇ ਦੋ ਚਾਰ ਘਰ ਛੋੜ ਕੇ ਕੈਮਰਾ ਵੀ ਲੱਗੇ ਹੋਈਆਂ ਉੱਥੇ ਝਾਕੇਗਾ ਕਿਸੇ ਦਾ ਇਧਰ ਪਲੇਟ ਹੈ ਇਧਰ ਨਾ ਅੱਛਾ ਕਰਨੀ ਲੱਗਦੀ ਸੀ ਜਿਹੜੇ ਲਾਲ ਗਿਆ ਸੀ ਉਹ ਕੁਛ ਕੰਨ ਨਹੀਂ ਨਾ ਲਿਆ ਉਸੇ ਤੋਂ ਉੱਥੇ ਵੀ ਮੈਨੇ ਫੜਵਾ ਦਿਆ ਮੈਨੇ ਇਹਦੇ ਨਾਲ ਗਿਆ ਸੀ ਉੱਥੇ ਕਹਿੰਦੇ ਹੋ ਇਸ ਕੇ ਨਾਲ ਲਿਆ ਸੀ ਹਮ ਜੋ ਕਾਰਵਾਈ ਕਰੇਗਾ ਉਹ ਦੱਸੂਗਾ ਜੋ ਦੱਸੂਗਾ ਅੱਗੇ ਤਾਂ ਉਹ ਚ ਲੈ ਕੇ ਜਾਂਦਾ ਸੀ ਨਾਲ ਨਾ ਹੀ ਤੇ ਘਰੇ ਛੱਡ ਕੇ ਜਾਂਦਾ ਸੀਗਾ ਇਹ ਪਹਿਲੀ ਵਾਰ ਹੋਇਆ ਕਿ ਉਹ ਰਸਤੇ ਦੇ ਵਿੱਚ ਆਇਆ ਤੇ ਮੋੜ ਤੋਂ ਹੀ ਛੱਡ ਕੇ ਚਲਾ ਗਿਆ ਪਹਿਲਾਂ ਉਹ ਹਮੇਸ਼ਾ ਘਰੇ ਆ ਕੇ ਰੋਟੀ ਪਾਣੀ ਖਾ ਕੇ ਫਿਰ ਜਾਂਦਾ ਸੀ ਉਹ ਤਾਂ ਕੱਡੇ-ਕੱਡੇ ਬਾਹਰ ਨਹੀਂ ਜਾਂਦਾ ਸੀਗਾ ਉਹ ਤਾਂ ਹੁਣ ਪਹਿਲੀ ਵਾਰ ਹੋਇਆ ਕਿ ਉਹ ਕਹਿੰਦਾ ਵੀ ਮੋੜ ਤੋਂ ਛੱਡ ਗਿਆ ਫਿਰ ਫੋਨ ਕਿਉਂ ਨਹੀਂ ਚੱਕਿਆ ਫੋਨ ਤਾਂ ਬੰਦੇ ਨੂੰ ਚੱਕਣਾ ਚਾਹੀਦਾ ਨਾ ਜੇ ਫੋਨ ਕਰ ਰਹੇ ਆ ساری ਰਾਤ ਵੀ ਮੁੰਡਾ ਤੂੰ ਕਿੱਥੇ ਛੱਡਾ ਕਿੱਥੇ ਨਹੀਂ ਫੋਨ ਨਹੀਂ ਚੱਕਿਆ ਹੈਗਾ ਸਵੇਰੇ ਸਿੱਧਾ ਉੱਥੇ ਵਰਦਾਤ ਵਾਲੀ ਥਾਂ ਤੇ ਪਹੁੰਚੇ ਆਓ ਠੀਕ ਹੈ ਨਾ ਇਹਦਾ ਪ੍ਰਸ਼ਾਸਨ ਨੂੰ ਕੀ ਕਰਨ ਪ੍ਰਸ਼ਾਸਨ ਤਾਂ ਅਸੀਂ ਇਹੀ ਕਹਿੰਦੇ ਆ ਸੰਤੋ ਇਨਸਾਫ ਚਾਹੀਦਾਗਾ ਹਲੇ ਸਾਡੇ ਮੁੰਡੇ ਦਾ ਹਜੇ ਵਿਆਹ ਹੋਇਆ ਸੀਗਾ 5 ਮਹੀਨੇ ਹੋਏ ਨੇ ਪਰ ਤੁਹਾਨੂੰ ਕੁਝ ਦੇਖਿਆ ਵੀ ਨਹੀਂ ਹੈਗਾ ਅੱਜ 3 ਮਹੀਨੇ ਹੋਇਆ ਪੁੱਤ 3 ਮਹੀਨੇ ਹੋਏ ਨੇ ਜੀ ਸਾਰੇ ਕਿਹਨੋਂ ਕਿਹਨੋਂ ਮੇਰਾ ਜੀ ਨਰੇਸ਼ ਨਰੇਸ਼ ਕੁਮਾਰ ਕੋਈ ਦੱਸੋ ਕਿੰਦੀ ਹੋਈ ਹੈ ਕਿੰਨੇ ਬੰਦੇ ਨੇ ਘਰ ਤੋਂ ਸ਼ਾਮ ਨੂੰ ਨਿਕਲੇ ਸਵੇਰੇ 6:00 ਵਜੇ ਸਾਨੂੰ ਪਤਾ ਲੱਗਿਆ ਜੀ ਕਿ ਉੱਥੇ ਤੁਹਾਡਾ ਮੁੰਡਾ ਪਿਆ ਹੋਇਆ ਜਾ ਕੇ ਦੇਖਿਆ ਉਹ ਸਿਰ ਤੇ ਛੱਟ ਲੱਗੀ ਹੋਈ ਈ ਆ ਤੇ ਗਲਾਰੇ ਪਿਆ ਹੋਇਆ ਗੱਟੋ ਇਹ ਵੀ ਮੇਰੇ ਕੋਲ ਮੈਨੂੰ ਬੌੜਰੇ ਲੱਗ ਰਹੀ ਤਿੰਨ ਚਾਰ ਦਿਨ ਪਹਿ ਹੁਣ ਪਹਿਲਾਂ ਵੀ ਤਾਂ ਲੜਾਈ ਹੋਈ ਹੋਵੇ ਨਹੀਂ ਜੀ ਕਿਸੇ ਨਾਮ ਨਹੀਂ ਜੀ ਕਦੇ ਨਹੀਂ ਲੜਦਾ ਤੁਮਹਾਨੂੰ ਮੇਰਾ ਮੁੰਡਾ ਕਿਹੜੀ ਗੱਲ ਪਿਆ ਜੀ ਨੰਦਨੌਰ ਵੀ ਟੇਕਰ ਸਾਹਮਣੇ ਰੀਅਲ ਰੋਡ ਟ੍ਰਿਪੋਡੀ ਪੰਦਾ ਜੀ ਹਾਂਜੀ